ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਕੱਟ ਪੀਸਾਂ ਦੇ ਉੱਪਰ ਹੋਏਗੀ, ਜਿਸ ਵਿੱਚ ਤੁਹਾਨੂੰ ਕਰੇਬ ਔਰ ਮਸਲੀਨ ਪਲੱਸ ਔਰਗੈਂਜ਼ਾ ਦੇ ਪਾਰਟੀ ਵੇਅਰ ਸੂਟ ਮਿਲਣਗੇ ਕੱਟ ਪੀਸਾਂ ਦੇ ਵਿੱਚ। ਕੁਝ ਸੂਟ ਜਿਹੜੇ ਹੋਣਗੇ, ਤੁਹਾਨੂੰ with ਦੁਪੱਟਾ ਵੀ ਮਿਲਣਗੇ, ਕੱਟ ਪੀਸਾਂ ਦੇ ਵਿੱਚ ਰਹਿਣ ਵਾਲੇ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਪਿਓਰ ਕਰੇਪ ਦਾ ਰਹੇਗਾ ਸਟੱਫ ਪਿਓਰ ਹੈਗਾ। ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਜੀ। 3 ਮੀਟਰ ਦੀ ਸ਼ਰਟ ਰਹਿਣ ਵਾਲੀ ਹੋਏਗੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਦੇ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਸੇਮ ਐਜ਼ ਇਹ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਬੈਕ ਦੇ ਉੱਪਰ ਵੀ ਮਿਲੇਗਾ। 3 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਜੀ। ਸਟੱਫ ਹੋਏਗਾ ਜੀ A1। Colour ਬਹੁਤ ਹੀ ਜ਼ਿਆਦਾ ਪਿਆਰਾ ਜੀ। ਇਹ ਗ੍ਰੇ ਐਂਡ ਸਕਾਈ ਬਲੂ ਦਾ ਮਿਕਸ ਕਲਰ ਹੋਏਗਾ, ਗ੍ਰੇ ਐਂਡ ਸਕਾਈ ਬਲੂ ਦਾ ਮਿਕਸ ਕਲਰ ਹੋਏਗਾ ਜੀ। ਨਾਲ ਤੁਹਾਨੂੰ ਮਿਲਣੀ ਆ ਮਹਿਰੂਨ ਕਲਰ ਦੀ ਬਾਟਮ ਜੀ। 600 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਬਾਟਮ ਹੋਏਗੀ ਮਹਿਰੂਨ ਕਲਰ ਦੀ। ਔਰ ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਦੁਪੱਟਾ ਵੀ ਜੋ ਹੋਏਗਾ ਜੀ, ਸੇਮ ਤੁਹਾਨੂੰ ਮਿਲਣਾ ਹੈ ਜੀ, ਕੱਟ ਪੀਸਾਂ ਵਾਲਾ ਹੀ ਨਾਲ ਤੁਹਾਨੂੰ ਦੁਪੱਟਾ ਮਿਲਣਾ ਹੈ ਜੀ। ਡਿਜ਼ਾਈਨਰ ਸੇਮ ਦੁਪੱਟਾ ਤੁਹਾਨੂੰ ਸ਼ਰਟ ਨਾਲ ਦਾ ਮਿਲੇਗਾ ਜੀ। ਸ਼ਰਟ ਨਾਲ ਦਾ ਹੀ ਤੁਹਾਨੂੰ ਜਿਹੜਾ ਹੈਗਾ ਉਹ ਦੁਪੱਟਾ ਮਿਲਣਾ ਹੈ ਜੀ। ਚਿਨੌਨ ਦਾ ਦੁਪੱਟਾ ਹੋਏਗਾ, ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ ਜੀ। ਇਹ ਦੁਪੱਟਾ ਜਿਹੜਾ ਹੈਗਾ ਸਿਰਫ 250 ਰੁਪਏ ਦੇ ਵਿੱਚ ਮਿਲੇਗਾ, ਕਿਉਂਕਿ ਜਿਹੜੀ ਇਹਦੀ ਕੰਨੀ ਹੈ ਜੀ, ਇਹ ਰਹੀ ਦੁਪੱਟੇ ਦੀ ਕੰਨੀ। ਕੰਨੀ ਹੈ ਜਿਹੜੀ ਦੁਪੱਟੇ ਦੀ ਉਹ ਫਟੀ ਹੋਈ ਹੈ ਜੀ। ਦੁਪੱਟੇ ਦੀ ਕੰਨੀ ਹੈ ਜਿਹੜੀ ਉਹ ਫਟੀ ਹੋਈ ਹੈ। ਜੇ ਤੁਸੀਂ ਇਹ ਕੰਨੀ ਉਤਾਰ ਵੀ ਦਿਓਗੇ ਤਾਂ ਵੀ ਕੋਈ ਇਸ਼ੂ ਨਹੀਂ ਹੈਗਾ। ਇੱਥੋਂ ਕਟਿੰਗ ਕਰਕੇ ਤੁਸੀਂ ਆਰਾਮ ਨਾਲ ਆਪਣਾ ਜਿਹੜਾ ਹੈਗਾ ਉਹ ਦੁਪੱਟਾ ਸੈੱਟ ਕਰ ਸਕਦੇ ਹੋ ਲੇਸ ਵਗੈਰਾ ਲਗਾ ਕੇ। ਕਾਫੀ ਪਿਆਰਾ ਦੁਪੱਟਾ ਜੀ, ਸੇਮ ਐਜ਼ ਦਾ ਦੁਪੱਟਾ ਸ਼ਰਟ ਨਾਲ ਦਾ ਜੀ। ਜੇਕਰ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਜੇਕਰ ਸਕਿਪ ਕਰਨਾ ਚਾਹੁੰਦੇ ਸਕਿਪ ਵੀ ਕਰ ਸਕਦੇ ਹੋ ਜੀ, ਸਕਿਪ ਕਰ ਸਕਦੇ ਹੋ। ਸੇਮ ਦੁਪੱਟਾ ਜਿਹੜਾ ਹੈਗਾ ਤੁਹਾਨੂੰ ਸ਼ਰਟ ਨਾਲ ਦਾ ਹੀ ਦੁਪੱਟਾ ਜਿਹੜਾ ਹੈਗਾ ਉਹ ਮਿਲੇਗਾ ਜੀ। ਜੇਕਰ ਤੁਸੀਂ ਬੇਸ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ, ਸ਼ਰਟ ਦੇ ਨਾਲ ਦੀ ਅਸੀਂ ਤੁਹਾਨੂੰ ਬੇਸ ਕਲਰ ਦੀ ਡਾਈ ਕਰਕੇ ਬਾਟਮ ਲਗਾ ਕੇ ਦੇਵਾਂਗੇ ਜੀ। 250 ਰੁਪਏ ਦਾ ਦੁਪੱਟਾ ਹੋਏਗਾ, 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਪੂਰਾ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਮਿਲ ਜਾਏਗਾ। ਜੋ ਤੁਸੀਂ ਸ਼ਰਟ ਲੈਣਾ ਚਾਹੁੰਦੇ ਆ ਜਾਂ ਫਿਰ ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਕਿੱਦਾਂ ਵੀ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਉਹੀ ਪੀਸ ਜੋ ਆਪਾਂ ਖੋਲ੍ਹ ਕੇ ਦਿਖਾਇਆ, ਇਸੇ ਦੇ ਵਿੱਚ ਹੀ ਜਿਹੜਾ ਹੈਗਾ ਤੁਹਾਨੂੰ ਸਕਿਨ ਕਲਰ ਮਿਲੇਗਾ ਜੀ। ਇਸੇ ਦੇ ਵਿੱਚ ਹੀ ਜਿਹੜਾ ਹੈਗਾ ਤੁਹਾਨੂੰ ਸਕਿਨ ਕਲਰ ਆ ਜਿਹੜਾ ਉਹ ਮਿਲੇਗਾ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਫਰੰਟ ਦੇ ਉੱਪਰ ਮਿਲੇਗਾ ਜੀ।
ਹਾਂਜੀ, ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ। ਕਾਫੀ ਪਿਆਰਾ ਪੀਸ ਹੈ ਜੀ। ਕਲਰ ਹੋਏਗਾ ਸਕਿਨ ਕਲਰ ਹੋਏਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਰਹੇਗਾ ਜੀ ਪਿਓਰ ਕਰੇਪ ਦਾ। ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ। ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਮਿਲਣਾ ਹੈ ਜੀ, ਔਰ ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਹੈ ਜਿਹੜਾ ਤੁਹਾਨੂੰ ਬੈਕ ਦੇ ਉੱਪਰ ਵੀ ਮਿਲੇਗਾ। ਨਾਲ ਤੁਹਾਨੂੰ ਮਿਲੇਗੀ ਮਹਿਰੂਨ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਮਹਿਰੂਨ ਕਲਰ ਦੀ ਬਾਟਮ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਵਿਦ ਬਾਟਮ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵਿਦ ਬਾਟਮ ਵੀ ਕਰ ਸਕਦੇ ਹੋ ਜੀ। 1000 ਰੁਪਏ ਦਾ ਕੰਪਲੀਟ ਸੂਟ ਹੋਏਗਾ, 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਕਲਰ ਰਹੇਗਾ sky blue, dark sky blue colour ਹੋਏਗਾ ਜੀ। ਘੇਰੇ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਮਿਲਣਾ ਹੈ ਜੀ। ਘੇਰੇ ਦੇ ਉੱਪਰ ਵੀ ਫਰੰਟ ਔਰ ਬੈਕ ਘੇਰੇ ਦੇ ਉੱਪਰ ਰਹਿਣ ਵਾਲਾ ਹੋਏਗਾ ਜੀ। ਛੋਟੀ ਬੂਟੀ ਦਾ ਪ੍ਰਿੰਟ ਹੋਏਗਾ। ਬ੍ਰਾਂਡ ਰਹੇਗਾ ਜੀ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ ਬਾਜੂ। ਬਾਜੂ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ ਜੀ। 2.5 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ। 600 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਬਾਟਮ ਹੋਏਗੀ। 3 ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲਣੀ ਹੈ ਬਾਟਮ ਜੀ। 2.5 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ, 2.5 ਮੀਟਰ ਦੀ ਕੱਟ ਦੀ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਰੇਪ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਡਿਜੀਟਲ ਪ੍ਰਿੰਟ ਦੀ ਹੋਏਗੀ ਜੀ। ਕਲਰ ਰਹੇਗਾ ਗ੍ਰੀਨ, ਡਾਰਕ ਗ੍ਰੀਨ ਤੁਹਾਨੂੰ ਕਲਰ ਮਿਲਣਾ ਹੈ ਜੀ। ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ। ਡਿਜ਼ਾਈਨਰ ਸ਼ਰਟ ਹੋਏਗੀ ਜੀ। ਡਿਜ਼ਾਈਨਰ ਤੁਹਾਨੂੰ ਮਿਲਣੀ ਹੈ ਸ਼ਰਟ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਰਹੇਗਾ। ਸੇਮ ਐਜ਼ ਹੀ ਰਹੇਗੀ ਬਾਜੂ ਔਰ ਬੈਕ ਜੀ। ਬਾਜੂ ਔਰ ਬੈਕ ਰਹਿਣ ਵਾਲੀ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਸੇਮ ਫਲਾਵਰ ਨਾਲ ਦੀ ਮੈਚਿੰਗ ਮਾਊਸ ਗ੍ਰੇ ਕਲਰ ਦੀ ਬਾਟਮ ਜੀ। 3 ਮੀਟਰ ਦੀ ਸ਼ਰਟ ਹੋਏਗੀ, 3 ਮੀਟਰ ਦੀ ਹੀ ਬਾਟਮ ਹੋਏਗੀ ਜੀ। 3 ਮੀਟਰ ਦੀ ਹੀ ਬਾਟਮ ਹੋਏਗੀ। ਜੇਕਰ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਲੈ ਸਕਦੇ ਹੋ। ਜੇਕਰ ਤੁਸੀਂ ਵਿਦ ਬਾਟਮ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਵਿਦ ਬਾਟਮ ਵੀ ਹੈ ਜਿਹੜਾ ਉਹ ਲੈ ਸਕਦੇ ਹੋ ਜੀ। ਜੇਕਰ ਤੁਸੀਂ ਇਸ ਗ੍ਰੀਨ ਕਲਰ ਦੀ ਬਾਟਮ ਨਾਲ ਲੈਣਾ ਚਾਹੁੰਦੇ ਹੋ, ਤਾਂ ਗ੍ਰੀਨ ਕਲਰ ਦੀ ਬਾਟਮ ਨਾਲ ਵੀ ਲੈ ਸਕਦੇ ਹੋ। ਜੇਕਰ ਮਾਊਸ ਗ੍ਰੇ ਨਾਲ ਲੈਣਾ ਚਾਹੁੰਦੇ ਹੋ, ਮਾਊਸ ਗ੍ਰੇ ਨਾਲ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਪੀਸ ਹੋਏਗਾ ਡਾਰਕ ਗ੍ਰੀਨ ਕਲਰ ਦਾ ਜੀ। ਸਟੱਫ ਰਹੇਗਾ ਪਿਓਰ ਕਰੇਪ, ਸਟੱਫ ਰਹਿਣ ਵਾਲਾ ਹੋਏਗਾ ਜੀ ਪਿਓਰ ਕਰੇਪ। 3 ਮੀਟਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਡਿਜੀਟਲ ਪ੍ਰਿੰਟ ਰਹਿਣ ਵਾਲਾ ਜੀ ਫਰੰਟ ਦੇ ਉੱਪਰ।
ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਕਲਰ ਰਹੇਗਾ ਡਾਰਕ ਗ੍ਰੀਨ ਜੀ। ਡਾਰਕ ਗ੍ਰੀਨ ਜਿਹੜਾ ਹੈਗਾ ਤੁਹਾਨੂੰ ਕਲਰ ਮਿਲਣਾ। ਬ੍ਰਾਂਡ ਰਹੇਗਾ ਜੀ ਆਰਟੈਕਸ। 3 ਮੀਟਰ ਦੀ ਸ਼ਰਟ ਹੋਏਗੀ। ਸਟੱਫ ਰਹੇਗਾ ਪਿਓਰ ਕਰੇਪ ਜੀ। ਪਿਓਰ ਕਰੇਪ ਜਿਹੜੀ ਹੈਗੀ ਜੋ ਐਵਰਗ੍ਰੀਨ ਆ, ਮਤਲਬ ਜਦੋਂ ਮਰਜ਼ੀ ਆਪਾਂ ਇਸ ਨੂੰ ਪਾ ਸਕਦੇ ਹਾਂ ਜੀ। ਇਹ ਵਾਲਾ ਜਿਹੜਾ ਹੈਗਾ ਪ੍ਰਿੰਟ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਰਹੇਗਾ ਬੈਕ ਦੇ ਉੱਪਰ ਜੀ। ਸ਼ਰਟ ਤੁਹਾਨੂੰ ਮਿਲਣੀ ਹੈ 600 ਰੁਪਏ ਦੀ, 400 ਰੁਪਏ ਦੀ ਹੋਏਗੀ ਬਾਟਮ। ਮੈਚਿੰਗ ਬਾਟਮ ਹੋਏਗੀ ਜੀ, ਫਲਾਵਰ ਨਾਲ ਮੈਚ ਕਰਦੀ ਜੀ। ਜੇਕਰ ਤੁਸੀਂ ਬੇਸ ਕਲਰ ਦੀ ਬਾਟਮ ਲੈਣਾ ਚਾਹੁੰਦੇ ਤਾਂ ਅਸੀਂ ਤੁਹਾਨੂੰ ਬੇਸ ਕਲਰ ਦੀ ਬਾਟਮ ਹੈ ਜਿਹੜੀ ਉਹ ਡਾਈ ਕਰਾ ਕੇ ਦਿਆਂਗੇ ਜੀ। ਬੇਸ ਕਲਰ ਦੀ ਬਾਟਮ ਡਾਈ ਕਰਵਾ ਕੇ ਦਿਆਂਗੇ ਜੀ। 400 ਰੁਪਏ ਦੀ ਸ਼ਰਟ ਹੋਏ, ਸੌਰੀ, 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਲੈ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਆਫ ਵਾਈਟ ਕਲਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਲਾਈਟ ਜਿਹਾ ਲੈਮਨ ਕਲਰ ਹੋਏਗਾ ਜੀ, ਡਾਰਕ ਆਫ ਵਾਈਟ ਰਹਿਣ ਵਾਲਾ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ ਫਰੰਟ ਦੇ ਉੱਪਰ। ਸਟੱਫ ਰਹੇਗਾ ਜੀ ਵਿਸਕੋਸ ਔਰਗੈਂਜ਼ਾ ਦਾ, ਵਿਸਕੋਸ ਔਰਗੈਂਜ਼ਾ ਦਾ ਸਟੱਫ ਹੋਏਗਾ। ਬ੍ਰਾਂਡ ਰਹੇਗਾ ਜੀ ਆਰਟੈਕਸ। ਇਹ ਵਾਲਾ ਫਲਾਵਰ ਜਿਹੜਾ ਹੈਗਾ ਤੁਹਾਡੇ ਨੈਕ ਤੱਕ ਆਏਗਾ ਜੀ। ਇਹ ਵਾਲੀ ਜਿਹੀ ਜਿਹੜੀ ਰਹੇਗੀ ਬੈਕ ਜੀ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ ਜੀ। ਸੇਮ ਐਜ਼ ਇਹ ਤੁਹਾਨੂੰ ਮਿਲਣਾ ਜੀ ਫਰੰਟ। 3 ਮੀਟਰ ਦੀ ਤੁਹਾਨੂੰ ਬਾਟਮ ਮਿਲੇਗੀ ਜੀ, 2.5 ਮੀਟਰ ਦੀ ਹੋਏਗੀ ਸ਼ਰਟ, 3 ਮੀਟਰ ਦੀ ਹੋਏਗੀ ਬਾਟਮ। ਨਾਲ ਤੁਹਾਨੂੰ ਪਿੰਕ ਸ਼ੇਡ ਦੀ ਮਿਲਣੀ ਹੈ ਬਾਟਮ, ਫਲਾਵਰ ਨਾਲ ਮੈਚ ਕਰਦੀ ਸੇਮ ਕਲਰ ਦੀ ਜਿਹੜੀ ਹੈਗੀ ਤੁਹਾਨੂੰ ਪਿੰਕ ਕਲਰ ਦੀ ਨਾਲ ਬਾਟਮ ਮਿਲੇਗੀ। 1000 ਰੁਪਏ ਦਾ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਇਹ ਮਿਲ ਜਾਏਗਾ। ਕਾਫੀ ਸੋਹਣਾ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਣਾ ਜੀ। ਪਾਰਟੀ ਵੇਅਰ ਸੂਟ ਹੋਏਗਾ, ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ, ਜਿਹੜੇ ਕਿ 1000 ਰੁਪਏ ਦੇ ਵਿੱਚ ਰੈਡੀ ਹੋ ਜਾਣਗੇ। ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ dark skin colour, light brown shade ਦੇ ਉੱਪਰ ਜਿਹੜਾ ਹੈਗਾ ਇਹ ਤੁਹਾਨੂੰ ਸ਼ਰਟ ਪੀਸ ਮਿਲੇਗਾ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ, ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ। ਬ੍ਰਾਂਡ ਰਹੇਗਾ ਜੀ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਮਿਲਣੀ ਆ ਬੈਕ ਔਰ ਬਾਜੂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ ਜੀ। 600 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਬਾਟਮ ਹੋਏਗੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ। 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ ਜੀ। ਕੰਪਲੀਟ ਸੂਟ ਆ ਜਿਹੜਾ ਉਹ ਤੁਹਾਨੂੰ ਮਿਲ ਜਾਏਗਾ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਏਗਾ ਜੀ। ਮਹਿਰੂਨ ਕਲਰ ਦੀ ਬਾਟਮ ਹੈ ਜੀ, ਡਾਰਕ ਸਕਿਨ ਕਲਰ ਦੀ, ਡਾਰਕ ਸਕਿਨ ਬਰਾਊਨ ਟੋਨ ਦੇ ਉੱਪਰ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਕਾਫੀ ਪਿਆਰੀ ਮੈਚਿੰਗ ਹੈ ਜਿਹੜੀ ਇਹਨਾਂ ਦੀ ਹੋ ਰਹੀ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ ਪਿਓਰ ਕਰੇਪ ਦਾ ਮੈਚਿੰਗ ਸੂਟ ਜੀ। ਇਸ ਦਾ ਕਲਰ ਵੀ ਬਹੁਤ ਹੀ ਪਿਆਰਾ ਹੈਗਾ ਜੀ।
ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, 3 ਮੀਟਰ ਦੀ ਸ਼ਰਟ ਹੋਏਗੀ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਮਿਲਣਾ ਜੀ ਫਰੰਟ ਦੇ ਉੱਪਰ, ਫਰੰਟ ਦੇ ਉੱਪਰ, ਔਰ ਇਹ ਵਾਲੇ ਜਿਹੜੇ ਫਲਾਵਰ ਹੈਗੇ ਤੁਹਾਡੇ ਨੈਕ ਤੱਕ ਜਾਣਗੇ ਜੀ। ਸੈਲਫ ਪ੍ਰਿੰਟ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਤੁਹਾਨੂੰ ਮਿਲਣੀ ਹੈ ਬਾਜੂ ਜੀ। ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਪ੍ਰਿੰਟ ਮਿਲਣਾ ਹੈ ਜੀ ਔਰ ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ। ਕਲਰ ਰਹੇਗਾ ਗ੍ਰੀਨ, ਗ੍ਰੀਨ ਕਲਰ ਹੋਏਗਾ ਜੀ। ਨਾਲ ਤੁਹਾਨੂੰ ਸੇਮ ਬੇਸ ਕਲਰ, ਸੌਰੀ, ਨਾਲ ਤੁਹਾਨੂੰ ਮਿਲਣੀ ਹੈ ਫਲਾਵਰ ਦੇ ਨਾਲ ਮੈਚਿੰਗ ਬਾਟਮ ਰਸਟ ਸ਼ੇਡ ਦੀ ਜੀ। ਰਸਟ ਸ਼ੇਡ ਦੀ ਤੁਹਾਨੂੰ ਮਿਲਣੀ ਹੈ ਬਾਟਮ। ਹੁਣ ਜਿਹੜਾ ਹੈਗਾ ਉਹ ਐਗਜ਼ੈਕਟ ਸ਼ੇਡ ਆ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ ਜੀ। ਪਹਿਲਾਂ ਜਿਹੜਾ ਇਹਦਾ ਕਲਰ ਸੀ ਉਹ ਕਾਫੀ ਲਾਈਟ ਆ ਰਿਹਾ ਸੀ। ਗ੍ਰੀਨ ਕਲਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ, ਰਸਟ ਕਲਰ ਦੀ ਜਿਹੜੀ ਹੈਗੀ ਤੁਹਾਨੂੰ ਬਾਟਮ ਮਿਲੇਗੀ ਜੀ। 3 ਮੀਟਰ ਦੀ ਬਾਟਮ ਹੋਏਗੀ, 3 ਮੀਟਰ ਦੀ ਸ਼ਰਟ ਹੋਏਗੀ ਜੀ। 1000 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਆਫ ਮਿਲ ਜਾਏਗਾ ਜੀ। 1000 ਰੁਪਏ ਦੇ ਵਿੱਚ, 1000 ਰੁਪਏ ਦੇ ਵਿੱਚ ਜਿਹੜਾ ਹੈਗਾ ਸੂਟ ਤੁਹਾਨੂੰ ਮਿਲ ਜਾਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਪਿਓਰ ਕਰੇਪ ਦਾ ਤੁਹਾਨੂੰ ਇਹ ਸੂਟ ਮਿਲਣਾ ਹੈ ਜੀ। ਕਾਫੀ ਪਿਆਰਾ ਸੂਟ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਗਾਜਰੀ ਕਲਰ, ਗਾਜਰੀ ਕਲਰ ਪਿਓਰ ਕਰੇਪ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ। ਬ੍ਰਾਂਡ ਰਹੇਗਾ ਜੀ ਆਰਟੈਕਸ। ਘੇਰੇ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਜੀ। ਘੇਰੇ ਦੇ ਉੱਪਰ ਮਿਲਣਾ ਡਿਜੀਟਲ ਪ੍ਰਿੰਟ, ਬ੍ਰਾਂਡ ਰਹੇਗਾ ਆਰਟੈਕਸ। ਸੇਮ ਐਜ਼ ਤੁਹਾਨੂੰ ਬਾਜੂ ਮਿਲਣੀ ਹੈ ਜੀ। ਬਾਜੂ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਹੈ ਜਿਹੜਾ ਬਾਜੂ ਦੇ ਉੱਪਰ ਮਿਲਣਾ ਹੈ ਜੀ। ਸੇਮ ਐਜ਼ ਮਿਲੇਗਾ ਬੈਕ ਦੇ ਉੱਪਰ ਵੀ। ਸੇਮ ਐਜ਼ ਤੁਹਾਨੂੰ ਬੈਕ ਦੇ ਉੱਪਰ ਵੀ ਤੁਹਾਨੂੰ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ। 600 ਰੁਪਏ ਦੀ ਸ਼ਰਟ ਹੋਏਗੀ ਜੀ। 600 ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਨਾਲ ਤੁਹਾਨੂੰ ਜਿਹੜੀ ਬਾਟਮ ਮਿਲੇਗੀ ਜੀ ਲੈਮਨ ਕਲਰ ਦੀ, ਲੈਮਨ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਜੀ। ਕਰੇਪ ਦੀ ਹੋਏਗੀ ਬਾਟਮ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਸਿਮਰ ਦੀ ਮਿਲਣੀ ਹੈ ਬਾਟਮ। ਕਰੇਪ ਦੀ ਹੋਏਗੀ ਸ਼ਰਟ, ਸਿਮਰ ਦੀ ਤੁਹਾਨੂੰ ਮਿਲਣੀ ਹੈ ਬਾਟਮ। 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ। ਜੇਕਰ ਤੁਸੀਂ ਸਕਿਪ ਕਰਨਾ ਚਾਹੁੰਦੇ ਕਰ ਸਕਦੇ ਹੋ, ਜੇਕਰ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਬ੍ਰਾਂਡ ਰਹੇਗਾ ਆਰਟੈਕਸ। 3 ਮੀਟਰ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਪਿਓਰ ਕਰੇਪ ਦੀ 3 ਮੀਟਰ ਦੀ ਸ਼ਰਟ ਤੁਹਾਨੂੰ ਮਿਲੇਗੀ ਜੀ। ਡਿਜ਼ਾਈਨਰ ਸ਼ਰਟ ਰਹਿਣ ਵਾਲੀ ਹੈ ਜੀ। ਕਲਰ ਹੋਏਗਾ ਪਿੰਕ ਟੋਨ, ਪਿੰਕ ਟੋਨ ਦੇ ਉੱਪਰ ਰਹੇਗਾ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਰਹੇਗਾ। ਸੇਮ ਐਜ਼ ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਨੇ ਜੀ। ਇਹ ਵਾਲੀ ਹੋਏਗੀ ਬੈਕ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਬੈਕ। ਕਰੇਪ ਦੀ ਹੋਏਗੀ ਸ਼ਰਟ, ਸਿਮਰ ਦੀ ਹੋਏਗੀ ਬਾਟਮ ਜੀ, ਲੈਮਨ ਕਲਰ ਦੀ। ਸਿਮਰ ਦੀ ਹੋਏਗੀ ਬਾਟਮ ਲੈਮਨ ਕਲਰ ਦੀ। ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਇਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੰਪਲੀਟ ਸੂਟ ਵੀ ਬਾਈ ਕਰ ਸਕਦੇ ਹੋ ਜੀ। 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪਿਓਰ ਕਰੇਪ ਦਾ ਸ਼ਰਟ ਪੀਸ ਹੋਏਗਾ ਜੀ। ਬ੍ਰਾਂਡ ਰਹੇਗਾ ਜੀ ਰਾਮਟੈਕਸ।
ਇਹ ਵਾਲਾ ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਮਿਲਣਾ ਜੀ। ਕਲਰ ਰਹੇਗਾ ਮਸਟਰਡ, ਮਸਟਰਡ ਕਲਰ ਹੋਏਗਾ। ਸੇਮ ਐਜ਼ ਇਹ ਜਿਹੜਾ ਹੈਗਾ ਫਲਾਵਰ ਤੁਹਾਨੂੰ ਬਾਜੂ ਦੇ ਉੱਪਰ ਮਿਲਣਾ ਜੀ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਬ੍ਰਾਂਡ ਰਹੇਗਾ ਰਾਮਟੈਕਸ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਬੈਕ ਔਰ ਇਹ ਵਾਲੀ ਮਿਲਣੀ ਹੈ ਤੁਹਾਨੂੰ ਬਾਜੂ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਪਿੰਕ ਕਲਰ ਦੀ ਬਾਟਮ, 3 ਮੀਟਰ ਦੀ ਬਾਟਮ ਹੋਏਗੀ ਜੀ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੰਪਲੀਟ ਸੂਟ ਵੀ ਬਾਈ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਹਾਂਜੀ, ਪਿਓਰ ਮਸਲੀਨ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਪਿਓਰ ਮਸਲੀਨ ਦੀ 3 ਮੀਟਰ ਦੀ ਸ਼ਰਟ ਹੋਏਗੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਮਿਲੇਗਾ ਜੀ। ਕਲਰ ਰਹੇਗਾ ਵਾਈਟ ਐਂਡ ਨੇਵੀ ਬਲੂ ਦੇ ਕੰਟਰਾਸਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਡਿਜੀਟਲ ਪ੍ਰਿੰਟ ਦੀ ਹੋਏਗੀ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਇਹ ਤੁਹਾਨੂੰ ਬਾਜੂ ਔਰ ਬੈਕ ਮਿਲੇਗੀ ਜੀ। ਇਹ ਵਾਲੀ ਬੈਕ ਜੀ, ਇਹ ਵਾਲੀ ਬਾਜੂ ਔਰ ਬੈਕ ਰਹਿਣ ਵਾਲੀ ਹੋਏਗੀ ਜੀ। ਸ਼ਰਟ ਪੀਸ ਹੋਏਗਾ ਜੀ, ਓਨਲੀ ਓਨਲੀ ਸ਼ਰਟ ਪੀਸ ਹੈ ਜੀ। 600 ਰੁਪਏ ਦੇ ਵਿੱਚ ਤੁਹਾਨੂੰ ਜਿਹੜੀ ਸ਼ਰਟ ਆ ਉਹ ਮਿਲ ਜਾਏਗੀ ਜੀ 600 ਰੁਪਏ ਦੇ ਵਿੱਚ। ਪਿਓਰ ਮਸਲੀਨ ਰਹਿਣ ਵਾਲੀ ਹੈ ਜੀ, ਪਿਓਰ ਮਸਲੀਨ, ਬ੍ਰਾਂਡ ਰਹੇਗਾ ਜੀ ਆਰਟੈਕਸ। ਪਿਓਰ ਮਸਲੀਨ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਆ ਇਹ ਮਿਲ ਜਾਏਗੀ। ਤੁਸੀਂ ਨੇਵੀ ਬਲੂ ਕਲਰ ਦੀ ਬਾਟਮ ਨਾਲ ਵੀ ਵੀਅਰ ਕਰ ਸਕਦੇ ਹੋ ਔਰ ਵਾਈਟ ਕਲਰ ਦੀ ਬਾਟਮ ਨਾਲ ਵੀ ਵੀਅਰ ਕਰ ਸਕਦੇ ਹੋ ਜੀ। 600 ਰੁਪਏ ਦੀ ਤੁਹਾਨੂੰ ਸ਼ਰਟ ਹੈ ਜਿਹੜੀ ਉਹ ਮਿਲ ਜਾਏਗੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਪਿਓਰ ਮਸਲੀਨ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਪਿਓਰ ਮਸਲੀਨ ਦੀ ਮੈਚਿੰਗ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲਣਾ ਜੀ ਪਿਓਰ ਮਸਲੀਨ ਦਾ। 3 ਮੀਟਰ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਡਿਜ਼ਾਈਨਰ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਪੈਨਲ ਮਿਲੇਗਾ ਜੀ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲੇਗੀ ਜੀ। ਡਿਜ਼ਾਈਨਰ ਸ਼ਰਟ ਹੋਏਗੀ, ਬ੍ਰਾਂਡ ਰਹੇਗਾ ਜੀ ਆਰਟੈਕਸ। ਸਕਿਨ ਔਰ ਗ੍ਰੇ ਕਲਰ ਦਾ ਕੰਬੀਨੇਸ਼ਨ ਦੀ ਤੁਹਾਨੂੰ ਇਹ ਸ਼ਰਟ ਮਿਲਣੀ ਹੈ ਜੀ। ਇਹ ਵਾਲੀਆਂ ਰਹਿਣੀ ਹੈ ਬਾਜੂ ਔਰ ਇਹ ਵਾਲੀ ਹੋਏਗੀ ਬੈਕ ਜੀ। ਬਾਜੂ ਔਰ ਬੈਕ ਰਹਿਣ ਵਾਲੀ ਹੈ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਹੋਏਗੀ ਬਾਟਮ। 1000 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਕਾਫੀ ਪਿਆਰਾ ਲਵੈਂਡਰ ਕਲਰ ਦਾ ਪੀਸ ਹੋਏਗਾ ਪਿਓਰ ਮਸਲੀਨ ਦਾ ਜੀ, ਜਿਹਦੇ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਫੁੱਲੀ ਵਰਕ ਆ ਜਿਹੜਾ ਉਹ ਮਿਲੇਗਾ ਜੀ। ਫੁੱਲੀ ਵਰਕ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ, ਡਿਜੀਟਲ ਪ੍ਰਿੰਟ ਪਲੱਸ ਵਰਕ ਜੀ। ਸਰਵੋਸਕੀ ਪਲੱਸ ਨਾਟ ਦਾ ਕੰਮ ਆ ਜਿਹੜਾ ਤੁਹਾਨੂੰ ਫੁੱਲੀ ਸ਼ਰਟ ਦੇ ਫਰੰਟ ਦੇ ਉੱਪਰ ਮਿਲਣਾ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਪ੍ਰਾਈਸ ਰਹੇਗਾ 600 ਰੁਪਏ ਜੀ। 600 ਰੁਪਏ ਦੇ ਵਿੱਚ ਜਿਹੜੀ ਸ਼ਰਟ ਹੈ ਤੁਹਾਨੂੰ ਮਿਲ ਜਾਏਗੀ ਜੀ 600 ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੀਸ ਰਹੇਗਾ ਪਿਓਰ ਮਸਲੀਨ ਦਾ ਜੀ। ਪਿਓਰ ਮਸਲੀਨ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਡਿਜੀਟਲ ਪ੍ਰਿੰਟ ਪਲੱਸ ਵਰਕ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਫੁੱਲੀ ਜਿਹੜਾ ਹੈਗਾ ਉਹ ਵਰਕ ਮਿਲਣਾ ਜੀ, ਸੀਕੁਐਂਸ ਦਾ ਪਲੱਸ ਥ੍ਰੈਡ ਦਾ ਕੰਮ ਮਿਲਣਾ ਜੀ। ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ। ਬ੍ਰਾਂਡ ਰਹੇਗਾ ਆਰਟੈਕਸ। 3 ਮੀਟਰ ਦੀ ਸ਼ਰਟ ਹੋਏਗੀ ਜੀ। ਸੇਮ ਐਜ਼ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। 800 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਹੋਏਗੀ ਬਾਟਮ। 800 ਰੁਪਏ ਦੀ ਸ਼ਰਟ, 400 ਰੁਪਏ ਦੀ ਹੋਏਗੀ ਬਾਟਮ। ਮੈਚਿੰਗ ਸੂਟ ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਹਾਂਜੀ, ਇਹ ਵਾਲੀ ਸ਼ਰਟ ਜਿਹੜੀ ਰਹਿਣ ਵਾਲੀ ਹੋਏਗੀ ਪਿਓਰ ਕਰੇਪ ਦੀ ਹੋਏਗੀ ਜੀ। ਪਿਓਰ ਕਰੇਪ ਦੀ ਸ਼ਰਟ ਹੋਏਗੀ। ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਮਿਲਣਾ ਜੀ ਫਰੰਟ ਦੇ ਉੱਪਰ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਰਹੇਗਾ ਜੀ pure crepe. Same as a back ਔਰ ਬਾਜ਼ੂ ਰਹਿਣ ਵਾਲੀਆਂ ਹੋਣਗੀਆਂ ਜੀ। ਕਲਰ ਹੋਏਗਾ ਲੌਕੀ ਸ਼ੇਡ, ਜਿਸ ਦੇ ਵਿੱਚ ਤੁਹਾਨੂੰ ਡਾਰਕ ਪੀਚ ਕਲਰ ਦੇ ਫਲਾਵਰ ਮਿਲਣਗੇ ਔਰੇਂਜ ਟੋਨ ਦੇ ਉੱਪਰ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ, ਇਹ ਵਾਲੀ ਹੋਏਗੀ ਜੀ ਬੈਕ। 3 ਮੀਟਰ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਆ ਬਾਟਮ ਜੀ। 3 ਮੀਟਰ ਦੀ ਹੀ ਨਾਲ ਤੁਹਾਨੂੰ ਬਾਟਮ ਮਿਲੇਗੀ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ। 600 ਰੁਪਏ ਦੀ ਸ਼ਰਟ, 400 ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਰੇਪ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਔਰੇਂਜ ਦਾ ਕੰਟਰਾਸਟ ਹੋਏਗਾ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਮਿਲੇਗੀ ਸ਼ਰਟ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ, ਔਰ ਫਰੰਟ ਦੇ ਉੱਪਰ ਵੀ ਤੁਹਾਨੂੰ ਕਾਫੀ ਪਿਆਰਾ ਪ੍ਰਿੰਟ ਹੈ ਜਿਹੜਾ ਮਿਲੇਗਾ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ ਜੀ। ਸੇਮ ਐਜ਼ ਤੁਹਾਨੂੰ ਮਿਲਣੀ ਹੈ ਜੀ ਬੈਕ। ਔਰੇਂਜ ਕਲਰ ਦੇ ਤੁਹਾਨੂੰ ਇਸ ਦੇ ਵਿੱਚ ਫਲਾਵਰ ਮਿਲਣੇ ਆ ਜੀ, ਔਰੇਂਜ ਕਲਰ ਦੇ ਫੁੱਲੀ ਫਰੰਟ ਔਰ ਬੈਕ ਦੇ ਵਿੱਚ ਜੀ ਜਿਹੜੇ ਹੈਗੇ ਤੁਹਾਨੂੰ ਔਰੇਂਜ ਕਲਰ ਦੇ ਫਲਾਵਰ ਮਿਲਣਗੇ, ਤੇ ਨਾਲ ਤੁਹਾਨੂੰ ਮਿਲੇਗੀ ਜੀ ਔਰੇਂਜ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਔਰੇਂਜ ਕਲਰ ਦੀ ਬਾਟਮ। 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ ਜੀ। ਮੈਚਿੰਗ ਸੂਟ ਆ ਜਿਹੜਾ ਤੁਸੀਂ ਲੈ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈਗਾ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਇਹ ਵਾਲੇ ਤੁਹਾਨੂੰ ਦੋ ਸੂਟ ਆ ਜਿਹੜੇ ਉਹ ਮਿਲ ਜਾਣਗੇ ਜੀ। ਜਸਟ ਕਲਰ ਦਾ ਡਿਫਰੈਂਸ ਰਹੇਗਾ। ਛੋਟੀ ਬੂਟੀ ਦਾ ਪ੍ਰਿੰਟ ਹੋਏਗਾ, ਪਲੱਸ ਘੇਰੇ ਦੇ ਉੱਪਰ ਵੀ ਤੁਹਾਨੂੰ ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਆ ਉਹ ਮਿਲੇਗਾ ਜੀ।
ਘੇਰੇ ਦੇ ਉੱਪਰ ਵੀ ਤੁਹਾਨੂੰ ਫੁੱਲੀ ਵਰਕ ਆ ਜਿਹੜਾ ਉਹ ਮਿਲਣਾ ਹੈ ਜੀ। ਘੇਰੇ ਦੇ ਉੱਪਰ ਛੋਟੀ ਬੂਟੀ ਦਾ ਪ੍ਰਿੰਟ ਹੋਏਗਾ, ਪਲੱਸ ਵਰਕ ਹੋਏਗਾ ਜੀ। ਫੁੱਲੀ ਵਰਕ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਜੀ। ਨਾਲ ਤੁਹਾਨੂੰ ਬੇਸ ਕਲਰ ਦੀ ਮਿਲੇਗੀ ਬਾਟਮ। ਸੂਟ ਦਾ ਜੋ ਪ੍ਰਾਈਸ ਰਹੇਗਾ 1250 ਰੁਪਏ ਜੀ। 1250 ਰੁਪਏ ਦੇ ਵਿੱਚ ਜਿਹੜਾ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਸੇਮ ਪ੍ਰਿੰਟ ਹੋਏਗਾ, ਸੇਮ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲੇਗਾ ਜੀ। ਵਰਕ ਵਾਲਾ ਪੀਸ ਤੁਹਾਨੂੰ ਇਹ ਵੀ ਮਿਲੇਗਾ ਜੀ। ਸੂਟ ਦਾ ਜੋ ਪ੍ਰਾਈਸ ਰਹੇਗਾ 1250 ਰੁਪਏ ਜੀ। 1250 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਜਸਟ ਕਲਰ ਦਾ ਡਿਫਰੈਂਸ ਰਹੇਗਾ, ਇੱਕ ਗ੍ਰੇ ਕਲਰ ਦੇ ਉੱਪਰ ਹੋਏਗਾ ਜੀ, ਇੱਕ ਜਿਹੜਾ ਹੈਗਾ ਉਹ ਸਕਿਨ ਕਲਰ ਦੇ ਉੱਪਰ ਹੋਏਗਾ ਜੀ। ਇਹ ਵਾਲਾ ਸਕਿਨ ਕਲਰ ਹੋਏਗਾ, ਇਹ ਵਾਲਾ ਜਿਹੜਾ ਹੈਗਾ ਉਹ ਮਾਊਸ ਗ੍ਰੇ ਕਲਰ ਹੋਏਗਾ ਜੀ। ਇਸ ਦੇ ਉੱਪਰ ਤੁਹਾਨੂੰ ਫੁੱਲੀ ਵਰਕ ਆ ਜਿਹੜਾ ਘੇਰੇ ਦੇ ਉੱਪਰ ਮਿਲੇਗਾ, ਪਲੱਸ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਫੁੱਲੀ ਵਰਕ ਆ ਜਿਹੜਾ ਉਹ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਵੀ ਤੁਹਾਨੂੰ ਵਰਕ ਆ ਜਿਹੜਾ ਮਿਲੇਗਾ। ਦੋ ਸੂਟ ਜਿਹੜੇ ਹੈਗੇ ਤੁਹਾਨੂੰ ਮਿਲ ਜਾਣਗੇ ਜੀ, ਜਸਟ ਕਲਰ ਦੇ ਡਿਫਰੈਂਸ ਨਾਲ। ਪ੍ਰਾਈਸ ਰਹੇਗਾ ਸਿਰਫ 1250 ਰੁਪਏ ਜੀ। 1250 ਰੁਪਏ ਦੇ ਵਿੱਚ ਜਿਹੜੇ ਹੈਗੇ ਤੁਹਾਨੂੰ ਸੇਮ ਦੋ ਸੂਟ ਆ ਉਹ ਮਿਲ ਜਾਣਗੇ ਜੀ। ਜਸਟ ਕਲਰ ਦਾ ਡਿਫਰੈਂਸ ਰਹੇਗਾ ਜੀ। 3 ਮੀਟਰ ਦੀਆਂ ਸ਼ਰਟਾਂ ਰਹਿਣ ਵਾਲੀਆਂ ਹੋਣਗੀਆਂ ਜੀ, 3-3 ਮੀਟਰ ਦੀਆਂ ਬਾਟਮਸ ਰਹਿਣ ਵਾਲੀਆਂ ਹੋਣਗੀਆਂ ਜੀ। ਨੈਕਸਟ ਰੋ ਤੁਹਾਨੂੰ ਮਿਲੇਗਾ ਜੀ ਮਾਊਸ ਗ੍ਰੇ ਕਲਰ ਦਾ ਵਰਕ ਵਾਲਾ ਪੀਸ ਆ ਜਿਹੜਾ ਤੁਹਾਨੂੰ ਮਿਲੇਗਾ ਜੀ। ਇਸ ਦਾ ਪ੍ਰਾਈਸ ਵੀ ਜੋ ਰਹੇਗਾ 1250 ਰੁਪਏ ਜੀ। 1250 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣੀ ਆ ਬੇਸ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਬੇਸ ਕਲਰ ਦੀ ਬਾਟਮ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਮਿਲੇਗਾ 1250 ਰੁਪਏ ਦੇ ਵਿੱਚ ਜੀ। 1250 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।